ਹਾਂਜੀ, ਅੱਜ ਆਪਾਂ ਜਾਣਾ ਸੀ ਬਠਿੰਡੇ ਤੇ ਕਰ ਲਓ ਚੈੱਕ ਆ ਸਵੇਰ ਦਾ ਵਿਊ। ਅੱਜ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਆ ਰਹੀ ਸੀ। ਬਾਰਿਸ਼ ਕਰਕੇ ਆ ਪਹਾੜਾਂ ਤੋਂ ਮਿੱਟੀ ਢਲ ਜਾਂਦੀ ਹੈ ਤੇ ਕਦੇ ਕਦੇ ਤਾਂ ਇਹ ਰਸਤੇ ਜਮਾਂ ਹੀ ਬਲੌਕ ਹੋ ਜਾਂਦੇ ਨੇ। ਇਹ ਰਸਤੇ ਖੋਲ੍ਹਣ ਖਾਤਰ ਫਿਰ ਕਦੇ ਕਦੇ ਸਾਨੂੰ ਜੇਸੀਬੀ ਦਾ ਸਹਾਰਾ ਲੈਣਾ ਪੈਂਦਾ ਤੇ ਫਿਰ ਅਸੀਂ ਬੁਲਾਈ ਜੇਸੀਬੀ ਤੇ ਇਹਨੇ ਖੋਲ੍ਹਤਾ ਸਾਰਾ ਰਸਤਾ ਤੇ ਫਿਰ ਅਸੀਂ ਚੱਲ ਪਏ ਚੰਡੀਗੜ੍ਹ ਵੱਲ। ਇੱਥੇ ਹੋਟਲ ਦੇ ਪੀ ਕੇ ਚਾਹ ਤੇ ਅਸੀਂ ਪਹੁੰਚ ਗਏ ਚੰਡੀਗੜ੍ਹ। ਇੱਥੇ ਸੜਕਾਂ ਦੇ ਉੱਤੇ ਇੰਨੀ ਸਫਾਈ ਸਿਰਫ ਚੰਡੀਗੜ੍ਹ ਦੇ ਵਿੱਚ ਹੀ ਦੇਖਣ ਨੂੰ ਮਿਲੂਗੀ। ਜੇਕਰ ਤੁਸੀਂ ਵੀ ਚੰਡੀਗੜ੍ਹ ਦੇ ਵਿੱਚ ਕਿਸੇ ਵੀ ਸੈਕਟਰ ਦੇ ਵਿੱਚ ਜਾਣਾ ਤਾਂ ਵੱਡੇ ਵੱਡੇ ਬੋਰਡ ਤੁਹਾਨੂੰ ਹਰੇਕ ਚੌਂਕ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਸ ਨੂੰ ਦੇਖ ਕੇ ਤੁਸੀਂ ਕਿਸੇ ਵੀ ਸੈਕਟਰ ਦੇ ਵਿੱਚ ਜਾ ਸਕਦੇ ਹੋ। ਫਿਰ ਅਸੀਂ ਪਹੁੰਚ ਗਏ ਤਰਤਾਲੀ ਬੱਸ ਸਟੈਂਡ। ਫਿਰ ਆਹ ਬੱਸ ਦੇ ਮਗਰ ਦੇਖ ਲਾਈਨ ਦੇਖੋ ਕਿੱਡੀ ਸੋਹਣੀ ਲਿਖੀ ਹੋਈ ਹੈ, ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ, ਜੋ ਕਿ ਬਹੁਤ ਹੀ ਵਧੀਆ ਲਾਈਨ ਲਿਖੀ ਹੋਈ ਸੀ। ਫਿਰ ਅਸੀਂ ਜਿਵੇਂ ਹੀ ਟ੍ਰਿਬਿਊਨ ਚੌਂਕ ਕ੍ਰੋਸ ਕੀਤਾ ਤਾਂ ਸਾਹਮਣੇ ਦੇਖੋ ਮਾਂ ਆਪਣੇ ਬੱਚਿਆਂ ਨੂੰ ਦੁੱਧ ਪਿਆ ਰਹੀ ਸੀ, ਜੋ ਕਿ ਇੱਕ ਬਹੁਤ ਹੀ ਇਮੋਸ਼ਨਲ ਸੀਨ ਸੀ। ਇਸ ਦੁਨੀਆ ਦੇ ਵਿੱਚ ਮਾਂ ਤੋਂ ਵੱਡਾ ਰੁਤਬਾ ਕੋਈ ਵੀ ਨਹੀਂ ਹੈ। ਫਿਰ ਅਸੀਂ ਜਦੋਂ ਜੀਰਕਪੁਰ ਤੋਂ ਪਟਿਆਲੇ ਵੱਲ ਜਾ ਰਹੇ ਸੀ ਤੇ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ। ਦੋਨੇ ਕਾਰਾਂ ਵਾਲੇ ਆਪਸ ਵਿੱਚ ਬਹੁਤ ਹੀ ਜ਼ਿਆਦਾ ਝਗੜ ਰਹੇ ਸੀ। ਫਿਰ ਅਸੀਂ ਪਹੁੰਚ ਗਏ ਪਟਿਆਲਾ ਬੱਸ ਸਟੈਂਡ ਤੇ। ਇਹ ਸਾਹਮਣੇ ਕਾਊਂਟਰਾਂ ਦੇ ਉੱਤੇ ਬੱਸਾਂ ਲੱਗੀਆਂ ਹੋਈਆਂ ਨੇ। ਫਿਰ ਅਸੀਂ ਪਹੁੰਚ ਗਏ ਸੁਨਾਮ। ਇੱਥੇ ਸਾਨੂੰ ਲੱਗ ਗਿਆ ਫਾਟਕ। ਪੰਦਰਾਂ ਵੀਹ ਮਿੰਟ ਅਸੀਂ ਫਾਟਕ ਦੇ ਉੱਤੇ ਖੜ੍ਹੇ ਰਹੇ, ਪਰ ਟ੍ਰੇਨ ਸਟਾਰਟ ਹੀ ਨਹੀਂ ਹੋਈ। ਫਿਰ ਉਹਨਾਂ ਨੇ ਬਿਨਾਂ ਟ੍ਰੇਨ ਲੰਘਾਏ ਫਾਟਕ ਖੋਲ੍ਹ ਦਿੱਤਾ। ਇਹ ਬੰਦਾ ਤੁਹਾਨੂੰ ਸੁਨਾਮ ਬੱਸ ਸਟੈਂਡ ਦੇ ਵਿੱਚ ਦੇਖਣ ਨੂੰ ਮਿਲੂਗਾ। ਇਹ ਬੰਦੇ ਨੇ ਸਪੈਸ਼ਲ ਕਹਿ ਕੇ ਐਡ ਪਵਾਈ ਹੈ ਵੀਡੀਓ ਦੇ ਵਿੱਚ ਕਿ ਜੇ ਕਿਸੇ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੋਵੇ, ਕਿਸੇ ਚੀਜ਼ ਦਾ ਮਦਦ ਹੋਵੇ ਤਾਂ ਮੈਨੂੰ ਕਿਸੇ ਵੀ ਟਾਈਮ ਕਾਲ ਕਰ ਸਕਦਾ ਹੈ। ਫਿਰ ਅਸੀਂ ਪਹੁੰਚ ਗਏ ਮਾਨਸਾ ਬੱਸ ਸਟੈਂਡ। ਇਹ ਬੱਸ ਸਟੈਂਡ ਬਹੁਤ ਹੀ ਛੋਟਾ ਹੈ, ਜਿੱਥੇ ਬੱਸਾਂ ਲੰਘਾਉਣ ਦੇ ਵਿੱਚ ਕਾਫੀ ਤਕਲੀਫ ਹੁੰਦੀ ਹੈ। ਇਹ ਬੱਸ ਸਟੈਂਡ ਤਾਂ ਪਹਿਲਾਂ ਹੀ ਛੋਟਾ, ਉੱਤੋਂ ਕਾਰਾਂ ਵਾਲੇ ਕਾਰਾਂ ਲੈ ਕੇ ਬੱਸ ਸਟੈਂਡ ਦੇ ਵਿੱਚ ਆ ਜਾਂਦੇ ਨੇ। ਫਿਰ ਆਹ ਇੱਕ ਸਾਹਮਣੇ ਬਾਈ ਇੱਕ ਪੱਖੇ ਜਿਹੇ ਲਈ ਫਿਰਦਾ ਸੀਗਾ ਬੱਚਿਆਂ ਦੇ ਖੇਡਣ ਵਾਸਤੇ, ਪਰ ਦੇਖਣ ਨੂੰ ਇਹ ਬਹੁਤ ਹੀ ਵਧੀਆ ਦਰਖਤ ਜਾਪਦਾ ਸੀ। ਫਿਰ ਅਸੀਂ ਐਂਟਰ ਹੋ ਗਏ ਬਠਿੰਡੇ ਦੇ ਵਿੱਚ। ਆਏ ਹੈ ਰਿਫਾਈਨਰੀ ਵਾਲੀ ਬੱਸ। ਇਹ ਬਾਈ ਨੇ ਨਾ ਤਾਂ ਸਾਨੂੰ ਸਾਈਡ ਦਿੱਤੀ ਤੇ ਨਾ ਹੀ ਬੱਸ ਨੂੰ ਤੋਰਦਾ ਸੀ ਤੇ ਸਾਨੂੰ ਇਹਨੇ ਕਾਫੀ ਲੇਟ ਕਰਵਾ ਦਿੱਤਾ ਸੀ। ਆਖਿਰਕਾਰ ਅਸੀਂ ਪਹੁੰਚ ਗਏ ਬਠਿੰਡੇ ਬੱਸ ਸਟੈਂਡ। ਸਾਨੂੰ ਇੱਥੇ ਦੇਖ ਕੇ ਪੂਰੀ ਖੁਸ਼ੀ ਮਿਲੀ। ਫਿਰ ਆਪਾਂ ਪਹੁੰਚ ਗਏ ਤਲਵੰਡੀ ਸਾਬੋ ਤੇ ਉਹ ਸਾਹਮਣੇ ਤਲਵੰਡੀ ਦੀ ਸ਼ਾਮ ਦਾ ਵਿਊ ਚੈੱਕ ਕਰ ਸਕਦੇ ਹੋ, ਪੂਰਾ ਘੈਂਟ ਗੱਲਬਾਤ ਐਂਡ ਸੀ ਜਮਾਂ। ਫਿਰ ਆਪਾਂ ਆਪਣੇ ਮੋਟਰਸਾਈਕਲ ਦੇ ਵਿੱਚ ਪਵਾ ਕੇ ਤੇਲ ਤੇ ਆਪਾਂ ਚੱਲ ਪਏ ਪਿੰਡ ਨੂੰ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਇੱਕ ਨਵੇਂ ਸਫ਼ਰ ਦੇ ਨਾਲ। ਇੱਕ ਆਹ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਬਾਈ ਜੀ।